ਉਹਨਾਂ ਦੇ ਦੋਸਤਾਂ ਦੁਆਰਾ ਮੇਰੇ ਬੱਚੇ ਨੂੰ ਮਾਰਤਾ, ਮੇਰੇ ਬੱਚੇ ਨੂੰ ਮਾਰਤਾ ਜੋ ਉਹਨਾਂ ਨੇ। ਚੰਗਾ ਭਲਾ ਮੇਰਾ ਬੱਚਾ ਨਹਾ ਧੋ ਕੇ ਗਿਆ ਵਾ ਇੱਥੋਂ, ਚੰਗਾ ਭਲਾ ਗਿਆ ਘਰੋਂ, ਰੋਟੀ ਖਾ ਕੇ ਗਿਆ, ਚਾਹ ਪੀ ਕੇ ਗਿਆ ਮੇਰੇ ਕੋਲ, ਤੇ ਇੱਥੋਂ ਗੁੱਡੀ ਉੱਥੇ ਉਡਾਉਣ ਗਿਆ ਵਾ, ਕੋਠੇ ਤੇ ਗਿਆ ਵਾ, ਤੇ ਉਹਨਾਂ ਨੇ ਮੈਂ 5 ਵਜੇ ਗਈ ਆ ਸਾਹਿਬ ਕੇ ਘਰ, 7 ਵਜੇ ਮੈਂ 6 ਵਜੇ ਆ ਗਈ ਘਰ, ਆਉਂਦੇ ਨੇ ਇੱਥੇ ਮੁੱਦੜੇ ਮੂੰਹ ਪਿਆ ਵਾ।
ਲੋਹੜੀ ਦਾ ਤਿਉਹਾਰ ਜਿੱਥੇ ਲੋਕਾਂ ਦੇ ਲਈ ਖੁਸ਼ੀਆਂ ਲੈ ਕੇ ਆਇਆ, ਉੱਥੇ ਅੰਮ੍ਰਿਤਸਰ ਦੇ ਫੈਜ਼ਪੁਰਾ ਦੇ ਰਹਿਣ ਵਾਲੇ ਇੱਕ ਪਰਿਵਾਰ ਲਈ ਦੁੱਖਾਂ ਦਾ ਪਹਾੜ ਲੈ ਕੇ ਆਇਆ। ਇਸ ਲੋਹੜੀ ਵਾਲੇ ਦਿਨ ਪਤੰਗਾਂ ਉਡਾਣ ਗਏ ਆਪਣੇ ਦੋਸਤਾਂ ਦੇ ਨਾਲ, ਉਸ ਦੇ ਦੋਸਤਾਂ ਦੁਆਰਾ ਕਤਲ ਕਰ ਦਿੱਤਾ ਗਿਆ। ਅਸੀਂ ਇਸ ਵੇਲੇ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ ਵਿਕਾਸ ਨਾਮ ਦਾ ਨੌਜਵਾਨ 27 ਸਾਲਾ, ਜਿਹੜਾ ਕਿ ਕਬਾੜ ਦਾ ਕੰਮ ਕਰਦਾ ਸੀ ਅਤੇ ਇਕੱਲਾ ਇਕੱਲਾ ਪੁੱਤ ਸੀ ਆਪਣੇ ਮਾਪਿਆਂ ਦਾ, ਉਹ ਆਪਣੇ ਦੋਸਤਾਂ ਨਾਲ ਪਤੰਗਾਂ ਉਡਾਉਣ ਗਿਆ ਸੀ। ਉਸਦੇ ਦੋਸਤਾਂ ਦੁਆਰਾ ਉਸ ਨੂੰ ਬੁਲਾਇਆ ਗਿਆ ਸੀ ਤੇ ਫਿਰ ਉਸ ਨੂੰ ਪਹਿਲੇ ਮਾਰਕੁੱਟ ਉਸ ਦੇ ਨਾਲ ਕੀਤੀ ਗਈ, ਫਿਰ ਉਸ ਨੂੰ ਕੋਠਿਓਂ ਧੱਕਾ ਦਿੱਤਾ ਗਿਆ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਹਾਲਾਂਕਿ ਉਸ ਦੇ ਵਿੱਚੋਂ ਹੁਣ ਤੱਕ ਦੀ ਜਿਹੜੀ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇੱਕ ਜਿਹੜਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਬਾਕੀ ਨੌਜਵਾਨ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈ।
ਉਹ ਮੇਰਾ ਭਰਾ ਸੀ ਅਤੇ ਮੈਂ ਇੱਥੇ ਨਹੀਂ ਰਹਿੰਦਾ, ਮੈਂ ਨਾਨਕੇ ਰਹਿੰਦਾ, ਛੋਟਾ ਹੁੰਦਾ ਉੱਥੇ ਰਹਿੰਦਾ ਰਿਹਾ।
ਹੂੰ ਹੂੰ
ਅਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਚਾਰ ਪੰਜ ਮੁੰਡੇ ਆ ਅਤੇ ਉਹਨਾਂ ਨੇ ਬਹੁਤ ਮਾਰਿਆ ਉਹਨੂੰ ਅਤੇ ਵਿਹੜੇ ਵਿੱਚ ਮਾਰ ਕੇ ਸੁੱਟ ਗਏ ਆ।
ਹੂੰ ਹੂੰ
ਅਤੇ ਉਹ ਇੱਥੋਂ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਮਾਰਿਆ ਆ।
ਹੂੰ
ਇੱਕ ਉਹ ਲੱਲੂ ਦੀ ਚੱਕੀ ਹੈ ਗਲੀ ਦੇ ਵਿੱਚ ਅਤੇ ਉਹਦੇ ਦੋ ਮੁੰਡੇ ਨੇ, ਹੁਸਨ ਅਤੇ ਅੰਕੂ, ਅਤੇ ਨਾਲ ਇੱਕ ਹੋਰ ਮੁੰਡਾ ਰਵੀ ਬੋਬੀ ਹੈ। ਇਹ ਚਾਰ ਪੰਜ ਜਣੇ ਜਿਨ੍ਹਾਂ ਨੇ ਮਾਰ ਕੇ ਅਤੇ ਇੱਥੇ ਘਰ ਵਿਹੜੇ 'ਚ ਸੁੱਟ ਗਏ ਅਤੇ ਇਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਸਾਰੇ ਜਣੇ ਉੱਥੋਂ ਆਏ ਆ ਅਤੇ ਇਹਨਾਂ ਨਾਲ ਬਹੁਤ ਮਾੜਾ ਹੋਇਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ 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 ਸੋ ਇਹ ਉਸ ਨੌਜਵਾਨ ਦੀ ਤਸਵੀਰ ਹੈ ਜਿਸ ਦਾ ਕਤਲ ਕੀਤਾ ਗਿਆ। 27 ਸਾਲਾ ਨੌਜਵਾਨ ਆ, ਵਿਕਾਸ ਨਾਮ ਸੀ ਇਸਦਾ। ਇਸਦੇ ਆਪਣੇ ਦੋਸਤ ਸੀ ਜਿਨ੍ਹਾਂ ਨੇ ਪਹਿਲਾਂ ਕਹਿੰਦੇ ਕਿ ਉਹਨੂੰ ਗੁੱਡੀਆਂ ਉਡਾਉਣ ਲਈ ਬੁਲਾਇਆ ਗਿਆ ਸੀ, ਫਿਰ ਉਸ ਨੂੰ ਮਾਰਿਆ ਗਿਆ ਸੀ।
ਹਾਂਜੀ, ਦੋਸਤ ਸੀਗੇ। ਪਹਿਲਾਂ ਉਹਨਾਂ ਨੂੰ ਬੁਲਾਇਆ ਉਹਨਾਂ ਨੇ ਵੀ ਸ਼ਰਾਬ ਪਿਆਈ ਉਹਨੂੰ, ਆਪ ਪੀਤੀ ਇਹਨਾਂ ਨੇ, ਉਹਨੂੰ ਮਾਰਿਆ ਬਹੁਤ ਜ਼ਿਆਦਾ, ਮਾਰ ਮਾਰ ਕੇ ਇਹਨਾਂ ਨੇ ਮਾਰ ਹੀ ਦਿੱਤਾ ਉਹਨੂੰ।
ਹੂੰ ਹੂੰ
ਅਤੇ ਇਹਨਾਂ ਦੀ ਜਗ੍ਹਾ ਦੀ ਕੋਈ ਰੰਜਿਸ਼ ਸੀ ਪੁਰਾਣੀ ਅਤੇ 30,000 ਰੁਪਈਆ ਦੇ ਕੇ ਅਤੇ ਇਹਨਾਂ ਕੋਲ 3 ਲੱਖ ਮੰਗਦੇ ਸੀ।
ਹੂੰ ਹੂੰ
ਇਹਨਾਂ ਨੇ ਲੱਖ ਰੁਪਈਆ ਦੇ ਕੇ ਜਗ੍ਹਾ ਛਡਾਈ। ਆਂਢੀਆਂ ਗੁਆਂਢੀਆਂ ਨੇ, ਸਾਰਿਆਂ ਨੇ, ਮੁਹੱਲੇ ਵਾਲਿਆਂ ਨੇ ਮਦਦ ਕੀਤੀ ਇਹਨਾਂ ਦੀ ਅਤੇ ਹੁਣ ਇਹਨਾਂ ਨੂੰ ਫਿਰ ਉਹਨੇ ਧਮਕੀਆਂ ਦਿੱਤੀਆਂ ਅਤੇ ਫਿਰ ਇਹਨਾਂ ਦਾ ਮੁੰਡਾ ਹੀ ਮਾਰ ਦਿੱਤਾ ਉਹਨਾਂ ਨੇ, ਵਿਹੜੇ 'ਚ ਸੁੱਟ ਕੇ।
ਹੂੰ ਭੈਣ ਜੀ, ਲੋਹੜੀ ਦਾ ਤਿਉਹਾਰ ਜਿੱਥੇ ਲੋਕਾਂ ਲਈ ਖੁਸ਼ੀਆਂ ਲੈ ਕੇ ਆਇਆ, ਉੱਥੇ ਤੁਹਾਡੇ ਘਰ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ। ਤੁਹਾਡਾ 27 ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਉਸਦੇ ਦੋਸਤਾਂ ਦੁਆਰਾ।
ਹਾਂਜੀ, ਉਹਨਾਂ ਦੇ ਦੋਸਤਾਂ ਦੁਆਰਾ ਮੇਰੇ ਬੱਚੇ ਨੂੰ ਮਾਰਤਾ, ਮੇਰੇ ਬੱਚੇ ਨੂੰ ਮਾਰਤਾ ਜੋ ਉਹਨਾਂ ਨੇ। ਚੰਗਾ ਭਲਾ ਮੇਰਾ ਬੱਚਾ ਨਹਾ ਧੋ ਕੇ ਗਿਆ ਵਾ ਇੱਥੋਂ, ਚੰਗਾ ਭਲਾ ਗਿਆ ਘਰੋਂ, ਰੋਟੀ ਖਾ ਕੇ ਗਿਆ, ਚਾਹ ਪੀ ਕੇ ਗਿਆ ਮੇਰੇ ਕੋਲ, ਤੇ ਇੱਥੋਂ ਗੁੱਡੀ ਉੱਥੇ ਡਾਉਣ ਗਿਆ ਵਾ, ਕੋਠੇ ਤੇ ਗਿਆ ਵਾ, ਤੇ ਉਹਨਾਂ ਨੇ ਮੈਂ 5 ਵਜੇ ਗਈ ਆ ਸਾਹਿਬ ਕੇ ਘਰ, 7 ਵਜੇ ਮੈਂ 6 ਵਜੇ ਆ ਗਈ ਘਰ, ਆਉਂਦੇ ਨੇ ਇੱਥੇ ਮੁੱਦੜੇ ਮੂੰਹ ਪਿਆ। ਮੈਂ ਘਰਾਂ 'ਚ ਕੰਮ ਕਰਦੀ ਹਾਂ।
ਸੋ ਘਰ ਦਾ ਉਹੀ ਹੀ ਇੱਕ ਕਮਾਉਣ ਵਾਲਾ?
ਉਹ ਹੀ ਕਮਾਉਣ ਵਾਲਾ ਹੀ, ਮਾਂ ਪੁੱਤ ਹੀ ਕਮਾਉਂਦੇ ਆ ਤੇ ਮਾਂ ਪੁੱਤ ਹੀ ਖਾਂਦੇ ਆ।
ਬੱਚੇ ਕਿੰਨੇ ਤੁਹਾਡੇ, ਹੋਰ ਬੱਚੇ ਆ?
ਬੱਚੇ ਦੋ ਕੁੜੀਆਂ ਦੋ ਬੇਟੇ ਆ। ਇਹੋ ਇੱਕ ਬੇਟਾ, ਦੋ ਕੁੜੀਆਂ, ਉਹ ਚਲ ਗਈਆਂ ਆਪਣੇ ਘਰ।
ਤੇ ਇਹ ਨਾਨਕੇ ਰਹਿੰਦੇ ਸ਼ੁਰੂ ਤੋਂ?
ਇਹ ਸ਼ੁਰੂ ਤੋਂ ਨਾਨਕੇ ਰਹਿੰਦਾ, ਬਚਪਨ ਤੋਂ ਹੀ ਨਾਨਕੇ ਰਹਿੰਦਾ।
ਸੋ ਇਹ ਉਸ ਨੌਜਵਾਨ ਦਾ ਘਰ ਹੈ।
ਮੈਂ ਵਿਧਵਾ।
ਮਾਂ ਪੁੱਤ ਇਕੱਲੇ ਕਮਾਉਣ। ਹਾਂਜੀ।
ਮੈਂ ਵਿਧਵਾ ਹੈਗੀ ਆ, ਮੇਰਾ ਇਨਸਾਫ ਚਾਹੀਦਾ ਮੈਨੂੰ। ਮੇਰਾ ਕੋਈ ਨਹੀਂ ਰਹਿ ਗਿਆ, ਮੇਰਾ ਕੋਈ ਨਹੀਂ ਰਹਿ ਗਿਆ। ਮੇਰੇ ਬੱਚੇ ਨੂੰ ਇਹਨਾਂ ਲੋਹੜੀ ਦੇ ਵਿੱਚ ਮੇਰੇ ਬੱਚੇ ਨੂੰ ਖਾ ਗਏ ਸਾਰਾ ਪਰਿਵਾਰ ਕੋਠੇ ਤੇ। ਮੇਰੇ ਬੱਚੇ ਨੂੰ ਕਿਤੇ ਇਹ ਕੁਛ ਨਹੀਂ ਕਹਿ ਸਕਦੇ, ਮੇਰੇ ਬੱਚੇ ਨੂੰ ਬਚਾ ਨਹੀਂ ਸਕਦੇ, ਇਹ ਕੁਛ ਵੀ ਸਭ ਕੁਛ ਕਰ ਸਕਦੇ ਸੀ, ਮੇਰੇ ਬੱਚੇ ਨੂੰ ਬਚਾ ਸਕਦੇ ਸੀ।
ਸੋ ਇਹ ਉਸ ਨੌਜਵਾਨ ਦਾ ਘਰ ਹੈ, 27 ਸਾਲਾ ਨੌਜਵਾਨ ਵਿਕਾਸ ਨਾਮ ਹੈ ਜਿਸ ਦਾ, ਜਿਹੜਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਸ਼ਾਇਦ ਉਸਦੇ ਪਰਿਵਾਰ ਵਾਲੇ ਹੁਣ ਉਸ ਲੋਹੜੀ ਦੇ ਤਿਉਹਾਰ ਨੂੰ ਕਦੀ ਨਹੀਂ ਭੁੱਲੂਗੇ ਤੇ ਨਾ ਹੀ ਕਦੀ ਮਨਾਉਣਗੇ, ਕਿਉਂਕਿ ਉਹਨਾਂ ਦਾ ਕੱਲਾ ਕੱਲਾ ਪੁੱਤ ਜਿਹੜਾ ਘਰੋਂ ਆਪਣੇ ਦੋਸਤਾਂ ਦੇ ਨਾਲ ਲੋਹੜੀ ਮਨਾਉਣ ਗਿਆ ਸੀ, ਉਹ ਵਾਪਸ ਘਰ ਨਹੀਂ ਪਰਤਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੁਆਰਾ ਕਾਰਵਾਈ ਕਰਦੇ ਇੱਕ ਨੌਜਵਾਨ ਨੂੰ ਤੇ ਗ੍ਰਿਫਤਾਰ ਕਰ ਲਿਆ, ਬਾਕੀ 4 ਨੌਜਵਾਨ ਹਲੇ ਵੀ ਫਰਾਰ ਦੱਸੇ ਜਾ ਰਹੇ ਆ। ਪਹਿਲਾਂ ਉਸ ਨੂੰ ਮਾਰਿਆ ਗਿਆ ਨੌਜਵਾਨ ਨੂੰ, ਫਿਰ ਉਸ ਨੌਜਵਾਨ ਨੂੰ ਕੋਠਿਓਂ ਧੱਕਾ ਦਿੱਤਾ ਗਿਆ। ਭੈਣ ਜੀ, ਕੁਛ ਪੁਲਿਸ ਨੇ ਤੁਹਾਨੂੰ ਪ੍ਰੋਪਰ ਸਹੀ ਤਰੀਕੇ ਨਾਲ ਦੱਸਿਆ ਕਿ ਹੋਇਆ ਕੀ ਸੀ, ਕਿਵੇਂ ਉਹਨੂੰ ਮਾਰਿਆ ਗਿਆ?
ਹਾਂਜੀ, ਪੁਲਿਸ ਸਾਡੇ ਨਾਲ ਆ, ਸਾਰਾ ਮਹੱਲਾ ਸਾਡੇ ਨਾਲ ਆ।
ਨਹੀਂ, ਉਹਨੂੰ ਮਾਰਿਆ ਕਿਵੇਂ ਗਿਆ, ਕਿੰਨੇ ਵਜੇ ਗਿਆ ਸੀ, ਉਹਨੂੰ ਕੁੱਟਮਾਰ ਕੀਤੀ ਗਈ, ਕਿਵੇਂ ਕੀਤਾ?
ਮਾਰ ਕੇ 5 ਵਜੇ ਗਿਆ ਉਹਨਾਂ ਦੇ ਕੋਠੇ ਤੇ, ਕੁੱਟ ਮਾਰ ਕੇ ਦੋਵਾਂ ਬੰਦਿਆਂ ਨੇ ਮਾਰ ਕੇ ਤੇ ਇੱਥੇ ਸੁੱਟ ਗਏ। ਬੋਵੀ ਆ, ਇੱਕ ਰਵੀ ਆ, ਇਹ ਲੱਲੂ ਆ, ਸਾਰੇ ਜਾਣੇ ਉੱਥੇ ਹੀ ਆ। ਉਹਦੇ ਮੁੰਡੇ ਅੰਕੂ ਆ, ਅੰਸੂ ਸਨੇ ਆ।
ਕਿੰਨਾ ਕਿੰਨਾ ਕਮਾ ਲੈਂਦਾ ਸੀ ਮੁੰਡਾ, ਘਰ ਦਾ ਗੁਜ਼ਾਰਾ ਕਿਵੇਂ ਕਰਦੇ ਸੀ ਤੁਸੀਂ ਮਾਂ ਪੁੱਤ?
ਦਿਹਾੜੀ ਲੈਂਦਾ ਸੀ ਮੇਰੇ ਪੁੱਤ, 500 ਰੁਪਈਆ ਦਿਹਾੜੀ ਲੈਂਦਾ ਸੀ।
ਤੇ ਤੁਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਦੇ?
ਹਾਂਜੀ, ਮੈਂ ਕੰਮ ਕਰਦੀ ਹਾਂ, ਮੈਂ ਲੋਕਾਂ ਘਰ ਕੰਮ ਕਰਦੀ ਹਾਂ।
ਉਹਨਾਂ ਨੂੰ ਪੁਲਿਸ ਦੀ ਕਾਰਵਾਈ ਤੇ ਭਰੋਸਾ ਵੀ ਹੈ, ਕਿਉਂਕਿ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਬਾਕੀ 4 ਨੌਜਵਾਨ ਜਿਹੜੇ ਹਲੇ ਵੀ ਫਰਾਰ ਦੱਸੇ ਜਾ ਰਹੇ ਆ। ਲੇਕਿਨ ਮਾਂ ਦਾ ਸੀਨਾ, ਮਾਂ ਦਾ ਦਰਦ ਉਹੀ ਜਾਣ ਸਕਦੀ ਹੈ ਤੇ ਨਾਲ ਹੀ ਮਾਂ ਜ਼ਰੂਰ ਇਹ ਮੰਗ ਕਰ ਰਹੀ ਹੈ ਕਿ ਜਲਦ ਤੋਂ ਜਲਦ ਉਸ ਨੂੰ ਇਨਸਾਫ ਦਿੱਤਾ ਜਾਏ, ਕਿ ਜਿਹੜਾ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਹੈ ਉਸ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਏ। ਅਮਿਤ ਸ਼ਰਮਾ, Punjab Tak, Amritsar.